ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਵੀਡੀਓ ਪਾਉਂਦਾ ਹੁੰਦਾ ਤੇ ਵਿਹਲਾ ਜਿਹਾ ਹੋ ਕੇ ਪਾਉਂਦਾ ਹੁੰਦਾ, ਚਲੋ ਦਰਦ ਵੀ ਹੋ ਰਿਹਾ ਕਾਫੀ, ਹੈਗੀ ਹੈ ਪ੍ਰੋਬਲਮ। ਤੇ ਇੱਕ ਤਾਂ ਤੁਸੀਂ ਇਹ ਕਮੈਂਟ ਕਰਿਓ ਵੀ ਜਦ ਤੁਸੀਂ ਮੇਰੀ ਵੀਡੀਓ ਦੇਖ ਲੈਂਦੇ ਹੋ, ਤੁਹਾਨੂੰ ਕਿੰਨਾ ਕੁ ਲੱਗਦਾ ਵੀ ਮੇਰਾ ਵੀਰ ਆਪਣਾ ਹੈ, ਕਿਉਂਕਿ ਲੀਡਰ ਮੈਂ ਤੁਹਾਡਾ ਹੈ ਨਹੀਂ, ਕੁਛ ਕੁਛ ਵੀ ਨਹੀਂ ਹੈਗਾ। ਤੇ ਕਿਸਾਨਾਂ ਦਾ ਮਸਲਾ ਕਾਫੀ ਭਖ ਚੁੱਕਿਆ ਪੰਜਾਬ ਦੇ ਵਿੱਚ। ਮੇਰੀ ਪਰਸੋਂ ਨੂੰ ਆਪਣੀ ਹੈਗੀ ਹੈ ਸੀ ਐਮ ਸਾਹਿਬ ਨਾਲ, ਤੁਹਾਡੇ ਮਸਲੇ ਨੇ, ਪੈਨਸ਼ਨ ਵੀ ਮੇਰੀ ਲੱਗਣੀ ਨਹੀਂ, ਮਾਣ ਭੱਤਾ ਵੀ ਮਿਲਣਾ ਨਹੀਂ, ਗ੍ਰੈਚੁਇਟੀ ਵੀ ਮਿਲਣੀ ਨਹੀਂ, ਕੁਛ ਨਹੀਂ ਮਿਲਣਾ। ਤੇ ਜੇ ਕਿਸਾਨਾਂ ਦਾ ਮਸਲਾ ਹੱਲ ਹੋ ਗਿਆ ਕੱਲ੍ਹ ਤੱਕ, ਤਾਂ ਆਪਾਂ ਪਰਸੋਂ ਹਰ ਹਾਲ ਜਾਣਾ ਹੈ, ਗਿਆਰਾਂ ਵਜੇ ਦਾ ਸਮਾਂ ਹੈ। ਤੇ ਮੈਂ ਕਿਸੇ ਵੀ ਪਾਰਟੀ ਦਾ ਮੈਂਬਰ ਨਹੀਂ, ਅੱਜ ਮੈਂ ਤੁਹਾਨੂੰ ਕਲੀਅਰ ਕਰਦਾ, ਭਾਵੇਂ ਇੱਕ ਸੌ ਸੈਂਤੀ, ਇੱਕ ਸੌ ਉਣਹੱਤਰ ਹੈ, ਭਾਵੇਂ ਜੋ ਹੈ, ਮੈਂ ਕਿਸੇ ਪਾਰਟੀ ਦਾ ਮੈਂਬਰ ਨਹੀਂ। ਤੇ ਮੈਂ ਇੱਕ ਇਨਸਾਨ ਹੈ, ਮੈਂ ਤੁਹਾਡੇ ਨਾਲ ਇੱਕ ਇਨਸਾਨ ਇਨਸਾਨ ਹੋ ਕੇ, ਗੁਰੂ ਮਹਾਰਾਜ ਦਾ ਚੇਲਾ ਹੋ ਕੇ, ਤੇ ਮੈਂ ਕੱਲ੍ਹ ਅਰਦਾਸ ਵੀ ਕਰਾਂਗਾ, ਕੇਸਗੜ੍ਹ ਸਾਹਿਬ ਵੀ ਜਾਣਾ, ਮੈਂ ਇੱਕ ਇਨਸਾਨ ਹੋ ਕੇ ਤੁਹਾਡੇ ਨਾਲ ਵਿਚਰਾਂਗਾ, ਕਿਉਂਕਿ ਜੇ ਮੈਂ ਲੀਡਰ ਹੋ ਗਿਆ ਫਿਰ ਮੈਂ ਤੁਹਾਨੂੰ ਗੁੰਮਰਾਹ ਕਰਾਂਗਾ ਤੇ ਕੱਲ੍ਹ ਮੇਰੇ ਨਾਲ ਮੈਂ ਕਿੱਦਾਂ ਆਇਆ। ਚਲੋ ਠੀਕ ਹੈ, ਸਾਰੇ ਧੰਨਵਾਦ ਨੇ, ਸਾਰੀਆਂ ਜਥੇਬੰਦੀਆਂ ਤੁਹਾਡੀਆਂ ਜਿੰਦਾਬਾਦ, ਸਾਰੇ ਲੀਡਰ ਤੁਹਾਡੇ ਜਿੰਦਾਬਾਦ ਹੈ, ਸਾਰੇ ਮੇਰੇ ਸਤਿਕਾਰਯੋਗ ਨੇ। ਆਪਾਂ ਬਹੁਤਾ ਕਾਹਨੂੰ ਕਿਸੇ ਦਾ ਕਿੰਤੂ ਪਰੰਤੂ ਕਰਨਾ, ਮੋਰਚਾ ਆਪਣਾ ਹੀ ਹੋਣਾ, ਖਰਾਬ ਹੋਣਾ ਹੈ ਜੀ। ਤੇ ਮੈਂ ਸਾਰੇ ਮੇਰੇ ਸਾਰੇ ਮੇਰੇ ਲਈ ਸਤਿਕਾਰਯੋਗ ਨੇ ਤੇ ਮੈਂ ਇੱਕ ਆਮ ਆਦਮੀ ਬਣ ਕੇ ਵਿਚਰਾਂਗਾ ਹੁਣ ਤੁਹਾਡੇ ਲਈ, ਔਰ ਤੁਹਾਨੂੰ ਮੈਂ ਰਿਜ਼ਲਟ ਦੇਵਾਂਗਾ ਤੇ ਸਾਰੇ ਰਿਜ਼ਲਟ ਇੱਦਾਂ ਹੀ ਦੇਵਾਂਗਾ, ਕਿਉਂਕਿ ਸਾਰਾ ਕੁਛ ਹੋ ਤਾਂ ਇੱਦਾਂ ਹੀ ਰਿਹਾ ਹੈ। ਤੇ ਚਲੋ ਪੱਤਰਕਾਰੀ ਮੇਰੇ ਕੋਲ ਮਹਾਰਾਜ ਨੇ ਬਖਸ਼ੀ ਹੈ, ਸਾਲ ਦਾ ਹੋਰ ਸਮਾਂ ਹੈ, ਗੁਰੂ ਕਿਰਪਾ ਕਰੇ, ਤੁਹਾਡੀਆਂ ਵੀਰਾਂ ਦੀਆਂ ਦੁਆਵਾਂ ਲੱਗ ਰਹੀਆਂ ਨੇ। ਤੇ ਅੱਜ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਏ ਨੇ, ਰੂਹ ਖੁਸ਼ ਹੋ ਗਈ ਹੈ ਵੀ ਚਲੋ ਕਾਸ਼ ਮੈਂ ਤੁਹਾਡਾ ਲੀਡਰ ਹੁੰਦਾ, ਕਾਸ਼ ਮੈਂ ਰਿਟਾਇਰ ਮੁਲਾਜ਼ਮਾਂ ਦਾ ਪੰਜਾਬ ਦਾ ਲੀਡਰ ਹੁੰਦਾ, ਕਾਸ਼ ਮੈਂ ਕੁਛ ਹੁੰਦਾ, ਮੈਂ ਕੁਛ ਤਾਂ ਕਰਦਾ। ਪਰ ਫਿਰ ਵੀ ਇੰਨਾ ਮਾਣ, ਇੰਨਾ ਮਾਣ ਡੀ ਜੀ ਪੀ ਸਾਹਿਬ ਦਾ, ਇੰਨਾ ਮਾਣ ਡੀ ਜੀ ਪੀ ਸਾਹਿਬ ਦਿੰਦੇ ਨੇ, ਇੰਨਾ ਰਜਿਸਟਰ ਸਾਹਿਬ ਦਿੰਦੇ ਨੇ, ਇੰਨਾ ਤੁਹਾਡੇ ਲੀਡਰ ਦਿੰਦੇ ਨੇ, ਇੰਨਾ ਤੁਹਾਡੇ ਜਿਹੜੇ ਦਫ਼ਤਰਾਂ ਵਿੱਚ ਬੈਠੇ ਨੇ ਇੰਨਾ ਮਾਣ ਕਰਦੇ ਨੇ। ਮੈਨੂੰ ਮਾਣ ਜਾਂ ਸੀਨਾ ਜਾਂ ਚੌੜਾ ਹੋ ਜਾਂਦਾ ਜਦੋਂ ਕਹਿ ਦਿੰਦੇ ਨੇ ਪੱਤਰਕਾਰ ਸਾਹਿਬ ਤੁਸੀਂ ਸਾਰੇ ਪੰਜਾਬ ਦੇ ਹੋਮਗਾਰਡ ਦੇ ਇੱਕੋ ਪੱਤਰਕਾਰ ਹੈ। ਮੈਨੂੰ ਤੁਹਾਡੇ 'ਤੇ ਮਾਣ ਹੋ ਜਾਂਦਾ ਵੀਰਾਂ 'ਤੇ ਜਿਹੜੇ ਕਮੈਂਟ ਕਰਦੇ ਨੇ। ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤੇ। ਮੇਰਾ ਕਿਸੇ ਜਥੇਬੰਦੀ ਗੱਲ ਕੋਈ ਵਖਰੇਵਾਂ ਨਹੀਂ, ਨਾ ਮੈਂ ਕਿਸੇ ਜਥੇਬੰਦੀ ਦਾ ਮੈਂਬਰ ਹਾਂ ਅੱਜ ਤੋਂ ਬਾਅਦ। ਤੇ ਤੁਸੀਂ ਜੋ ਕਰ ਸਕਦੇ ਹੋ ਆਪਣੇ ਲੈਵਲ 'ਤੇ ਕਰੋ, ਪਰ ਇੱਕ ਥੋੜ੍ਹੀ ਜਿਹੀ ਬੇਨਤੀ ਹੈ ਵੀ ਜਦੋਂ ਕੋਈ ਲੀਡਰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਰਦਾ ਵਾ ਤਾਂ ਥੋੜ੍ਹਾ ਜਿਹਾ ਜਾਂ ਕਸਮ ਖਿਲਾ ਲਿਆ ਕਰੋ ਜਾਂ ਕੋਈ ਐਫੀਡੇਵਿਟ ਜਾਂ ਲੈ ਲਿਆ ਕਰੋ ਵੀ ਹਾਂ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ।
ਅਤੇ ਐਵੇਂ ਆਪਾਂ, ਮੈਂ ਵੀ ਚਲੋ, ਮੈਂ ਤਾਂ ਤਾਂ ਗੁੰਮਰਾਹ, ਮੈਂ ਕਾਹਤੋਂ ਗੁੰਮਰਾਹ ਹੁੰਦਾ ਰਿਹਾ? ਲੀਡਰਸ ਮੇਰੇ ਬਜ਼ੁਰਗ ਬੈਠੇ ਸੀ, ਮੈਂ ਆਪਣੇ ਬਜ਼ੁਰਗਾਂ ਕਰਕੇ ਚੁੱਪ ਰਿਹਾ ਵੀ ਚਲੋ ਛੱਡੋ ਜੇ ਹੈ ਉਹ। ਮੈਂ ਹੁਣ ਵੀ ਚੁੱਪੇ ਹੈ। ਸਾਰੇ ਹੀ ਸਤਿਕਾਰਯੋਗ ਨੇ, ਭਾਵੇਂ ਤੁਸੀਂ ਦਸ ਜਥੇਬੰਦੀਆਂ ਬਣਾ ਲਓ, ਦਸ ਦੀ ਦਸ ਜਥੇਬੰਦੀਆਂ ਮੈਨੂੰ ਜਿੱਥੇ ਬੁਲਾਉਣਗੀਆਂ ਉੱਥੇ ਜਾਵਾਂਗਾ। ਅਤੇ ਵੀਰੋ, ਥੋੜ੍ਹਾ ਬਹੁਤਾ ਨਾ ਦੇਖ ਲਿਆ ਕਰੋ ਤੁਸੀਂ ਵੀ ਕੌਣ ਕੀ ਕਰ ਰਿਹਾ ਏ, ਥੋੜ੍ਹਾ ਬਹੁਤਾ ਵਾਚ ਲਿਆ ਕਰੋ। ਜਿਹੜੇ ਹੋਮਗਾਰਡ ਦੇ ਮੁਲਾਜ਼ਮ ਅਨਪੜ੍ਹ ਨੇ, ਚਲੋ ਉਹਨਾਂ ਵੀਰਾਂ ਨੂੰ ਪਤਾ ਨਹੀਂ ਲੱਗਦਾ, ਉਹ ਵਿਚਾਰੇ ਪੈਨਸ਼ਨਾਂ ਉਡੀਕਦੇ ਨੇ, ਕੁਛ ਪੜ੍ਹੇ ਲਿਖੇ ਨੇ, ਤੁਸੀਂ ਵਾਚ ਲਿਆ ਕਰੋ ਵੀ ਕੌਣ ਕੀ ਕਰ ਰਿਹਾ। ਅਤੇ ਕੋਈ ਗੱਲ ਨਹੀਂ, ਹੁਣ ਮੈਂ ਤੁਹਾਡੇ ਨਾਲ ਇਕੱਲਾ, ਮੈਂ ਵੀਡੀਓ ਪਾਈ ਸੀ ਵੀ ਇਕੱਲਾ ਲੜਾਂਗਾ, ਇਹਦਾ ਮਤਲਬ ਇਹ ਨਹੀਂ ਸੀ ਵੀ ਇਕੱਲਾ ਲੜਾਂਗਾ। ਇਹਦਾ ਮਤਲਬ ਹੈ ਤੁਸੀਂ ਮੈਨੂੰ ਕਮੈਂਟ ਕਰੋ, ਤੁਸੀਂ ਮੇਰੇ ਤੋਂ ਰਿਜ਼ਲਟ ਲਓ, ਮੈਂ ਜਿੱਥੇ ਜਾਵਾਂਗਾ ਉੱਥੇ ਹੀ ਵੀਡੀਓ ਪਾਵਾਂਗਾ। ਜੇ ਤੁਸੀਂ ਕਹੋਗੇ ਸਰ ਮੇਰੀ ਗੱਲ ਕਰਾਓ ਡੀ ਜੀ ਪੀ ਸਾਹਿਬ ਨਾਲ, ਇੱਦਾਂ ਕਰੋ, ਮੈਂ ਉੱਥੋਂ ਵੀਡੀਓ ਪਾਵਾਂਗਾ ਤੁਹਾਨੂੰ ਵਿਦ ਪ੍ਰੂਫ। ਜੇ ਮੈਂ ਕੋਈ ਕੋਰਟ ਕੋਰਟ ਵਿੱਚ ਜਾਵਾਂਗਾ, ਉੱਥੋਂ ਪਹਿਲਾਂ ਹੀ ਪਾ ਰਿਹਾ, ਮੈਂ ਤੁਹਾਨੂੰ ਲਾਈਵ ਹੀ ਦੱਸਾਂਗਾ ਵੀ ਆ ਸਰ ਮੈਂ ਇੱਥੇ ਪਹੁੰਚਿਆ, ਆਹ ਤੁਹਾਡਾ ਇਹ ਹੈ, ਆਹ ਤੁਹਾਡਾ ਉਹ ਹੈ। ਫੀਸਾਂ ਫੂਸਾਂ ਦਾ ਤਾਂ ਮੈਨੂੰ ਕੋਈ ਮਤਲਬ ਹੀ ਨਹੀਂ ਵੀ ਤੁਹਾਤੋਂ ਕੋਈ ਫੀਸਾਂ ਮੰਗਦਾ, ਪਰ ਚਲੋ ਪੈਸਾ ਪੂਸਾ ਆਉਂਦਾ ਜਾਂਦਾ ਰਹਿੰਦਾ ਬੰਦਾ, ਪੈਟਰੋਲ ਵੀ ਸਾਰਾ ਕੁਝ ਪੂਰਾ ਹੋ ਜਾਂਦਾ, ਮਹਾਰਾਜ ਦੀ ਕਿਰਪਾ ਕਰਦਾ। ਧੰਨਵਾਦ ਵੀਰ ਜਿਹੜੇ ਮਾਣ ਕਰੇ ਨੇ। ਕੱਲ੍ਹ ਵੀਰ ਮੱਲ ਸਿੰਘ ਜੀ, ਅੱਜ ਵੀਰ ਇੱਕ ਸੋਮਨਾਥ ਜੀ ਅੰਮ੍ਰਿਤਸਰ ਤੋਂ ਕਹਿੰਦੇ ਪੱਤਰਕਾਰ ਸਾਹਿਬ ਘਬਰਾਓ ਨਾ ਤੁਸੀਂ, ਤੁਸੀਂ ਸਾਨੂੰ ਫੋਨ ਕਰ ਦਿੰਦੇ ਰਾਤ, ਅਸੀਂ ਖੜ੍ਹੇ ਹਾਂ। ਮੈਨੂੰ ਕੁਛ ਤੁਹਾਡੇ ਲੀਡਰਾਂ ਤੋਂ ਮੈਨੂੰ ਕੋਈ ਮਤਲਬ ਨਹੀਂ, ਪੱਤਰਕਾਰੀ ਹੈ, ਕਿਉਂਕਿ ਇੱਕ ਪੱਤਰਕਾਰ ਵੀ ਜਦੋਂ ਖਬਰ ਪਾਉਂਦਾ ਪੰਜ ਚਾਰ ਹਜ਼ਾਰ ਰੁਪਇਆ ਫੀਸ ਤਾਂ ਲੈ ਲੈਂਦਾ, ਮੈਂ ਤਾਂ ਲਿਆ ਹੀ ਕੁਛ ਨਹੀਂ। ਤੇ ਕੋਈ ਗੱਲ ਨਹੀਂ, ਬਸ ਬਜ਼ੁਰਗ ਹੈ ਮੇਰਾ, ਇੱਕ ਬਜ਼ੁਰਗ ਸ਼ਹੀਦ ਹੋਇਆ ਸੀ, ਉਹਦੇ ਕੋਲ ਕੋਈ ਵਾਅਦਾ ਕੀਤਾ ਵਾ, ਉਹ ਮੇਰੀ ਅੱਖਾਂ ਸਾਹਮਣੇ ਆ ਜਾਂਦਾ ਰਾਤ ਨੂੰ, ਵੀਡੀਓ ਪਾਉਣ ਲਈ ਮਜਬੂਰ ਕਰਦਾ, ਮੈਂ ਉਹਦੇ ਕਰਕੇ ਵੀਡੀਓ ਪਾ ਦਿੰਦਾ ਸ਼ਾਮ ਨੂੰ। ਅਤੇ ਮੈਂ ਇੱਕ ਆਮ ਆਦਮੀ ਬਣ ਕੇ ਵਿਚਰਾਂਗਾ, ਐਜ਼ ਏ ਪੱਤਰਕਾਰ, ਇੱਕ ਆਮ ਆਦਮੀ ਜਾਂ ਇੱਕ ਹੋਮਗਾਰਡ ਦਾ ਮੁਲਾਜ਼ਮ ਜਾਂ ਇੱਕ ਗਰੀਬ ਭਰਾ ਸਮਝ ਲਓ ਆਪਣਾ, ਜਾਂ ਇੱਕ ਉਹ ਇਨਸਾਨ ਜਿਹਨੇ ਅੱਤ ਦੀ ਗਰੀਬੀ ਦੇਖੀ ਹੈ, ਜਿਹਨੇ ਹਰ ਚੀਜ਼ ਦੇਖੀ ਹੈ, ਚੁੱਲ੍ਹੇ ਦੀ ਅੱਗ ਸਾਰਾ ਕੁਛ, ਜਿਹਨੇ ਇਹ ਵੀ ਦੇਖਿਆ ਵੀ ਤਵੇ ਨੂੰ ਕਿੱਦਾਂ ਸੇਕੀ ਦਾ, ਤਵੇ 'ਤੇ ਰੋਟੀ ਪਾਉਣ ਲਈ ਆਟੇ ਦੀ ਲੋੜ ਪੈਂਦੀ ਉਹਦੇ ਵਿੱਚ, ਪਤਾ ਮੈਨੂੰ ਸਾਰਾ ਕੁਛ ਪਤਾ। ਮੈਂ ਤੁਹਾਡੇ ਕੋਲ ਵਾਅਦਾ ਕਰਦਾ, ਮੈਂ ਵੀਡੀਓ ਪਾਈ ਸੀ ਕਿ ਮੈਂ ਇਕੱਲਾ ਲੜਾਂਗਾ, ਇਹਦਾ ਮਤਲਬ ਇਹ ਸੀ ਕਿ ਮੈਂ ਲੜਾਂਗਾ ਲੜਾਈ ਤੁਹਾਡੀ, ਪਰ ਰਿਜ਼ਲਟ ਤੁਹਾਨੂੰ ਦੇਵਾਂਗਾ। ਮੈਨੂੰ ਹੁਣ ਕੋਈ ਤੁਹਾਡੇ ਲੀਡਰਾਂ ਨਾਲ ਕੋਈ ਇੰਟਰਸਟ ਨਹੀਂ ਰਿਹਾ, ਕਿਉਂਕਿ ਜੇ ਮੈਂ ਬਹੁਤੇ ਲੀਡਰਾਂ 'ਚ ਵਿਚਰਾਂਗਾ ਤਾਂ ਮੈਂ ਵੀ ਗੁੰਮਰਾਹ ਹੋਵਾਂਗਾ, ਤਾਂ ਫਿਰ ਮੈਨੂੰ ਥੋੜ੍ਹਾ ਜਿਹਾ ਦਿੱਕਤ ਹੋਏਗੀ। ਅਤੇ ਲੜ ਤਾਂ ਮੈਂ ਪਹਿਲਾਂ ਵੀ ਇਕੱਲਾ ਹੀ ਰਿਹਾ, ਵੀਡੀਓ ਮੇਰੀਆਂ ਹੀ ਸੀ, ਸਾਰਾ ਵੀਡੀਓ ਤੁਸੀਂ ਮੇਰੀ ਉਹ ਦੇਖ ਕੇ ਆਉਂਦੇ, ਮੇਰੇ ਹੀ ਮਾਣ ਕਰਦੇ ਹੋ। ਅੱਜ ਬਹੁਤ ਸਾਰੇ ਵੀਡੀਓ, ਬਹੁਤ ਸਾਰੇ ਵੀਰਾਂ ਨੇ, ਹੋਮਗਾਰਡ ਨੇ ਮੇਰਾ ਲਾਈਕ ਕੀਤੇ ਨੇ, ਕਮੈਂਟ ਕੀਤੇ ਨੇ, ਮੇਰਾ ਮਾਣ ਵਧਿਆ, ਮੇਰੀ ਹਿੱਕ ਜਿਹੀ ਚੌੜੀ ਹੋਈ ਹੈ। ਅਤੇ ਮੈਂ ਇਕੱਲਾ ਹੀ ਲੜਾਂਗਾ, ਜਿਹੜੇ ਵੀ ਦਫ਼ਤਰ ਜਾਵਾਂਗਾ, ਭਾਵੇਂ ਡੀ ਜੀ ਪੀ ਸਾਹਿਬ ਜਾਂ ਕੋਲ ਜਾਵਾਂ, ਭਾਵੇਂ ਸੀ ਐਮ ਕੋਲ ਸਾਹਿਬ ਜਾਵਾਂ, ਭਾਵੇਂ ਰਜਿਸਟਰਾਰ ਸਾਹਿਬ ਕੋਲ ਜਾਵਾਂ, ਭਾਵੇਂ ਜਿੱਥੇ ਜਾ ਕੋਰਟ ਵਿੱਚ ਜਾਵਾਂ, ਤੁਹਾਨੂੰ ਲਾਈਵ ਦਿਖਾਵਾਂਗਾ, ਤੁਹਾਡੇ ਕੋਈ ਓਹਲਾ ਨਹੀਂ ਰੱਖਾਂਗਾ। ਇਹ ਗੁਰੂ ਗ੍ਰੰਥ ਸਾਹਿਬ, ਗੁਰੂ ਮਹਾਰਾਜ ਦੀ ਤੁਹਾਡੇ ਨਾਲ ਮੇਰੀ ਕਸਮ ਰਹੀ। ਤੁਹਾਡਾ ਵੀਰ, ਹੌਸਲਾ ਰੱਖੋ, ਬੁਲੰਦ ਰਹੋ ਅਤੇ ਬਹੁਤ ਨੇੜੇ ਜਿੱਤ ਹੈ, ਜਿੱਤ ਪ੍ਰਾਪਤ ਹੋਏਗੀ।
ਇਮਾਨਦਾਰੀ ਨੂੰ ਜਿੰਦਾ ਰੱਖੋ ਅਤੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਅਤੇ ਜਿਹੜੇ ਵੀਰ ਮੇਰਾ ਮਾਣ ਕਰਦੇ ਨੇ ਜਾਂ ਮੈਨੂੰ ਕਮੈਂਟ ਕਰਦੇ ਨੇ, ਮੈਨੂੰ ਉਹੀ ਰੱਬ ਵਰਗੇ ਨੇ। ਮੈਂ ਕੋਈ ਇਹ ਨਹੀਂ ਕਹਿੰਦਾ ਇਹ ਕਰਾਂਗਾ ਉੱਥੇ ਧਰਨੇ ਤੁਸੀਂ ਲਾਓ, ਜੋ ਮਰਜ਼ੀ ਕਰੋ, ਮੈਨੂੰ ਸਾਰੇ ਲੀਡਰ ਬਰਾਬਰ ਨੇ। ਬਸ ਗੱਲ ਖਤਮ ਕਰੀਏ। ਖੁਸ਼ ਸਾਰੇ ਹੋਮਗਾਰਡ ਦੇ ਵੀਰਾਂ ਨੂੰ ਸਕੂਨ ਮਿਲਿਆ ਵੀ ਪੱਤਰਕਾਰ ਸਾਹਿਬ ਬੋਲ ਰਹੇ ਨੇ, ਮਿਲਿਆ ਸਕੂਨ? ਪਹਿਲਾਂ ਮੇਰੇ ਕੋਲ ਆਹ ਤੁਹਾਡੀ ਉਹ ਕਿਰਪਾ ਹੈ, ਪਹਿਲਾਂ ਮੇਰੇ ਕੋਲ ਇੱਕ ਜ਼ਿਲ੍ਹਾ ਸੀ, ਤੁਹਾਡੀ ਕਿਰਪਾ ਆ। ਇੱਕ ਮਿੰਟ, ਤੁਹਾਡੀ ਕਿਰਪਾ, ਪਹਿਲਾਂ ਇੱਕ ਆ ਆ ਸੀਗਾ, ਦੇਖੋ ਹੁਣ ਆਹ ਦੇਖੋ ਹੁਣ ਜ਼ਿਲ੍ਹੇ ਚਾਰ ਨੇ, ਤੁਹਾਡੀ ਉਹ ਕਿਰਪਾ ਹੈ ਨਾ। ਮਾਣ ਰੱਖੋ ਅਤੇ ਮੇਰੇ 'ਤੇ ਭਰੋਸਾ ਰੱਖੋ, ਗੁਰੂ ਮਹਾਰਾਜ 'ਤੇ ਭਰੋਸਾ ਰੱਖੋ। ਜਿਹੜਾ ਜਿਹੜਾ ਜਿਸ ਜਿਸ ਧਰਮ ਨੂੰ ਮੰਨਦਾ ਏ, ਆਪਣੇ ਆਪਣੇ ਧਰਮ ਤੋਂ ਇਜਾਜ਼ਤ ਲਿਆ ਕਰੋ। ਇੱਕ ਵਾਰੀ ਜਿਹੜੀ ਅੰਤਰਾਤਮਾ ਹੁੰਦੀ ਨਾ ਬੰਦੇ ਦੀ, ਜਿਹੜਾ ਗਰੀਬੀ 'ਚ ਜੂਝ ਰਿਹਾ ਹੁੰਦਾ ਨਾ, ਉਹਦੀ ਅੰਤਰਾਤਮਾ ਇੱਕ ਵਾਰੀ ਆਵਾਜ਼ ਦਿੰਦੀ ਹੈ ਬੰਦੇ ਨੂੰ ਵੀ ਕੌਣ ਬੰਦਾ ਸਹੀ ਹੈ ਅਤੇ ਕੌਣ ਬੰਦਾ ਗਲਤ ਹੈ। ਸਮਝ ਕੇ ਤੁਸੀਂ। ਸਤਿ ਸ਼੍ਰੀ ਅਕਾਲ, ਹਰ ਵੇਲੇ ਤੁਹਾਡੇ ਨਾਲ ਤੁਹਾਡਾ ਵੀਰ ਹਰਵਿੰਦਰ।